ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ। ਕਾਂਗਰਸ ਪਾਰਟੀ। ਜ਼ੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜ਼ੀਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਂਜੀ ਸਰ, ਅੱਜ ਨੋਮੀਨੇਸ਼ਨ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰਾ ਜਿਹਾ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ। ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਆ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਿਹਾ ਵਾਂ।
ਸਰ, ਆਪਣਾ ਤੁਹਾਡੇ ਜਿਹੜੇ ਕੈਂਡੀਡੇਟ ਕੌਣ ਨੇ ਹੈਗੇ ਤੁਹਾਡੇ?
ਨੋਮੀਨੇਸ਼ਨ ਵੇਲੇ ਤੁਸੀਂ ਭਾਵੁਕ
ਉਹ ਮੇਰੇ ਮਿਸਿਸ ਨੇ, ਮਨਮੀਤ ਕੌਰ।
ਸਰ, ਆਪਣੇ ਕਿਹੜੇ ਮੁੱਦੇ ਲੈ ਕੇ ਹੁਣ ਚੱਲ ਰਹੇ ਆਪਾਂ? ਪੰਜ ਉਮੀਦਵਾਰ ਹੋ ਗਏ, ਇੱਕ ਆਜ਼ਾਦ ਉਮੀਦਵਾਰ ਵੀ ਹੋ ਗਏ।
ਉਹ ਫਿਰ ਮੈਂ ਰੈਲੀ ਤੇ ਜਾ ਕੇ
ਮੈਂ ਕਿਹਾ ਜੀ, ਇਹ ਕੁਲਬੀਰ ਜ਼ੀਰਾ ਜੀ, ਨੋਮੀਨੇਸ਼ਨ ਵੇਲੇ ਭਾਵੁਕ ਜਿਹੇ ਨਜ਼ਰ ਆਏ, ਪਿਤਾ ਜੀ ਨੂੰ ਯਾਦ ਕਰਦੇ ਤੁਸੀਂ ਦੇਖਿਆ ਸੀ ਉੱਥੇ।
ਗੱਲ ਇਹ ਆ ਕਿ ਬਾਪੂ ਤਾਂ ਬਾਪੂ ਹੀ ਹੁੰਦਾ। ਅੱਜ ਜ਼ੀਰਾ ਸਾਹਿਬ ਨਾਲ ਹੁੰਦੇ ਤੇ ਗੱਲ ਹੀ ਹੋਰ ਹੋਣੀ ਸੀ, ਪਰ ਗੱਲ ਇਹ ਆ ਕਿ ਅੱਜ ਸਾਰਾ ਪਰਿਵਾਰ ਨਾਲ ਹੈ। ਉਹ ਵੀ ਇਸ ਗੱਲ ਨੂੰ ਮੈਂ ਕਹਿੰਦਾ ਕਿ ਪਰਮਾਤਮਾ ਦੇ ਚਰਨਾਂ 'ਚ ਨੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਇਲੈਕਸ਼ਨ ਜਿਹੜਾ ਲੜ ਰਿਹਾ।
ਠੀਕ।
Okay, thank you.
Sir, Congress party ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਨਾਮਜ਼ਦ ਦਾਖਲ ਕੀਤੇ ਅੱਜ ਤੇ ਬੜੀ ਵੱਡੀ ਵੇਖਿਆ ਜਾਏ, ਬਹੁਤ ਜ਼ਿਆਦਾ ਇਕੱਠ ਮਿਲਿਆ ਵੇਖਿਆ ਅੱਜ, ਰੈਲੀ ਬਣ ਗਈ ਅੱਜ। ਕੀ ਕਹਿਣਾ ਚਾਹੋਗੇ, ਲੋਕ ਸਭਾ ਤੇ ਕਿਵੇਂ ਹੁੰਗਾਰਾ ਮਿਲਿਆ ਅੱਜ?
ਵੇਖੋ ਜੀ, ਜ਼ੀਰਾ ਪਰਿਵਾਰ ਦੀਆਂ ਲੋਕਾਂ ਪ੍ਰਤੀ ਜਿਹੜੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਜਾਂ ਉਹ ਭਾਵੇਂ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਰਦਾਰ ਕੁਲਬੀਰ ਸਿੰਘ ਜ਼ੀਰਾ, ਉਹਨਾਂ ਦੇ ਦਾਦਾ ਜੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜ਼ੀਰਾ, 27 ਸਾਲ ਉਹਨਾਂ ਨੇ ਪੰਥ ਨੂੰ ਸੇਵਾਵਾਂ ਦਿੱਤੀਆਂ। ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਜਥੇਦਾਰ ਇੰਦਰਜੀਤ ਸਿੰਘ ਜ਼ੀਰਾ ਉਹ ਲੋਕਾਂ ਨਾਲ ਖੜਦੇ ਰਹੇ ਚਟਾਨ ਵਾਂਗ। ਕੁਲਬੀਰ ਸਿੰਘ ਜ਼ੀਰਾ ਦੇ ਕੀਤੇ ਹੋਏ ਕੰਮ ਔਰ ਸਮੁੱਚੀ ਨੌ ਹਲਕਿਆਂ ਦੀ ਲੀਡਰਸ਼ਿਪ, ਜਿੰਨੇ ਵੀ ਨੌ ਹਲਕਿਆਂ ਦੇ ਕਾਂਗਰਸੀ ਲੀਡਰ ਸਾਹਿਬਾਨ ਨੇ, ਉਹਨਾਂ ਦੇ ਪਿਆਰ ਦੇ ਸਦਕਾ ਅੱਜ ਬਹੁਤ ਵੱਡਾ ਇਕੱਠ ਹੋਇਆ, ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਬਹੁਤ ਵੱਡੇ ਮਾਰਜਨ ਨਾਲ।
ਜੇ ਗੱਲ ਕਰੀਏ ਆਪਾਂ, ਕਈ ਵੇਖਿਆ ਪਾਰਟੀਆਂ ਵਿੱਚ ਉਮੀਦਵਾਰ ਟਿਕਟ ਮਿਲਦੀ, ਕਿਤੇ ਕਿਤੇ ਵਿਰੋਧਤਾ ਹੁੰਦੀ ਉਮੀਦਵਾਰ ਦੀ, ਤੇ ਵੇਖਿਆ ਜਾਵੇ ਅੱਜ ਸਮੁੱਚੀ ਕਾਂਗਰਸ ਲੀਡਰਸ਼ਿਪ ਸਟੇਜ ਤੇ ਵੇਖਣ ਨੂੰ ਮਿਲੀ ਹੈ, ਕਿੱਦਾਂ ਲੋਕ ਮੁਹਾਰੇ ਆਪ ਹੋਏ ਲੀਡਰ ਤੇ ਲੋਕਾਂ ਕਿੱਦਾਂ ਸਹਿਯੋਗ ਮਿਲਿਆ?
ਲੋਕਾਂ ਦਾ ਸਹਿਯੋਗ ਤਾਂ ਹੀ ਮਿਲਦਾ ਜਦੋਂ ਲੀਡਰ ਇਕਜੁੱਟ ਹੋਵੇ। ਅੱਜ ਇਕਜੁੱਟ, ਅੱਜ ਨਹੀਂ, ਜਿਸ ਦਿਨ ਤੋਂ ਕੁਲਬੀਰ ਸਿੰਘ ਜ਼ੀਰਾ ਦਾ ਨਾਂ ਅਨਾਉਂਸ ਹੋਇਆ, ਸਾਰੀ ਲੀਡਰਸ਼ਿਪ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਨਤਮਸਤਕ ਹੋਏ ਉੱਥੇ।
ਉਹਨਾਂ ਨੇ ਜਾ ਕੇ ਅਰਦਾਸ ਕੀਤੀ ਆ ਔਰ ਉਸ ਦਿਨ ਤੋਂ ਭਾਵੇਂ ਉਹ ਸਰਦਾਰ ਹਰਮੰਦਰ ਸਿੰਘ ਗਿੱਲ ਨੇ, ਰਾਣਾ ਗੁਰਜੀਤ ਜੀ ਆ, ਚਾਹੇ ਸਿੱਕੀ ਸਾਹਿਬ ਨੇ, ਭਲਾਈਪੁਰ ਸਾਹਿਬ ਨੇ, ਡਿੰਪਾ ਜੀ ਨੇ, ਸੁਖਪਾਲ ਭੁੱਲਰ ਜੀ ਨੇ, ਔਰ ਹੋਰ ਖੁਸ਼ੀ ਦੀ ਗੱਲ ਸਾਡੇ ਆਜ਼ਾਦ ਐਮਐਲਏ ਸੁਲਤਾਨਪੁਰ ਤੋਂ ਜਿੱਤੇ ਸੀ ਰਾਣਾ ਇੰਦਰ ਪ੍ਰਤਾਪ, ਉਹਨਾਂ ਨੇ ਕਿੱਡਾ ਵੱਡਾ ਇਕੱਠ ਕਰਕੇ ਤੇ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਉਹ ਜ਼ੀਰਾ ਸਾਹਿਬ ਨੂੰ।
ਇਸ ਵਕਤ ਕਿਹੜੀ ਪਾਰਟੀ ਨਾਲ ਆਪਣਾ ਮੁਕਾਬਲਾ ਦੇਖ ਰਹੇ ਨੇ?
ਦੇਖੋ ਜੀ, ਜੇ ਤੇ ਜ਼ੀਰਾ ਪਰਿਵਾਰ ਤੇ ਸਾਰੀ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਮਿਹਨਤ ਤੇ ਉਹਨਾਂ ਦਾ ਪਿਆਰ ਦੇਖੀਏ, ਫਿਰ ਤੇ ਕੋਈ ਮੁਕਾਬਲਾ ਨਹੀਂ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ 2 ਸਾਲ ਦੇ ਕਾਰਜਕਾਲ ਕੀਤੇ ਤੇ ਲੋਕ ਸਾਨੂੰ ਵੋਟਾਂ ਪਾਉਣਗੇ, ਲੱਗਦਾ ਤੁਹਾਨੂੰ ਉਹੋ ਜਿਹੇ ਕੰਮ ਹੋਏ ਕਿ ਲੋਕ ਚਾਹੁੰਦੇ ਇਹਨਾਂ ਨੂੰ?
ਮੈਂ ਕਹਿੰਦਾ ਵੀ ਦੱਸਣ ਵੀ ਕੀਤਾ ਕੀ ਹੈ, ਇੱਕ ਵਿਆਹ ਕਰਾ ਲਿਆ ਜਾਂ ਬੋਰਡ ਵੱਡੇ ਵੱਡੇ ਲਾਤੇ ਆ, ਇਹ ਕੰਮ ਜ਼ਰੂਰ ਹੋ ਗਏ, ਹੋਰ ਕੰਮ ਤੇ ਕੋਈ ਦਿਸਿਆ ਨਹੀਂ। ਕੰਮ ਤੇ ਹੋਏ ਸੀ ਪਿਛਲੇ 5 ਸਾਲ ਕਾਂਗਰਸ ਦੇ ਵਿੱਚ, ਲੋਕਾਂ ਨੂੰ ਦਿਸਦੇ ਆ ਉਹ। ਜੇ ਆਮ ਆਦਮੀ ਪਾਰਟੀ ਨੇ ਕੀਤੇ ਆ ਤੇ ਦੱਸੋ ਕਿਹੜੇ।
ਕੀ ਮੈਸੇਜ ਕਰਨਾ ਚਾਹੁੰਦੇ ਜੀ ਪਬਲਿਕ ਨੂੰ ਇਸ ਦੁਨੀਆ ਨੂੰ?
ਦੇਖੋ ਜੀ, ਚੰਗੇ ਪਰਿਵਾਰ ਵਿੱਚੋਂ ਨੇ ਕੁਲਬੀਰ ਸਿੰਘ ਜ਼ੀਰਾ, ਪੰਥਕ ਪਰਿਵਾਰ ਵਿੱਚੋਂ, ਪੰਥ ਨੂੰ ਬੜੀਆਂ ਲੰਮੀਆਂ ਸੇਵਾਵਾਂ ਲਗਭਗ 50 ਸਾਲ ਤੋਂ ਪਰਿਵਾਰ ਦੇ ਰਿਹਾ। ਸੋ ਉਹਨਾਂ ਦੀਆਂ ਸੇਵਾਵਾਂ ਵੱਲੇ ਵੇਖਦੇ ਹੋਏ ਇੱਕ ਨੌਜਵਾਨ ਚੰਗਾ ਬੁਲਾਰਾ, ਜਿਨੇ ਸਮੇਂ-ਸਮੇਂ ਤੇ ਮੁੱਦੇ ਚੁੱਕੇ ਔਰ ਹੱਲ ਕਰਾਏ, ਜੇ ਆਪਾਂ ਉਹਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਸਾਡੇ ਖਡੂਰ ਸਾਹਿਬ ਹਲਕੇ ਦੀ ਜਿਹੜੀ ਕਾਇਆ ਕਲਪ ਹੋਊਗੀ, ਚਾਹੇ ਉਹ ਕਿਸੇ ਵੀ ਬਰਾਦਰੀ ਦੇ ਮਸਲੇ ਆ, ਉਹ ਸਾਰੇ ਹੱਲ ਹੋਣਗੇ। ਸੋ ਬੇਨਤੀ।